ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਅੱਜ ਆਪਾਂ ਸੱਤਰ ਕੁ ਕਿਲੋਮੀਟਰ ਦਾ ਸਫ਼ਰ ਕਰਨਾ ਹੈ ਤੁਹਾਡੇ ਨਾਲ ਤੇ ਇਹ ਸਫ਼ਰ ਆਪਣਾ Suratgarh To Ganganagar ਦਾ ਹੈ। ਇਹ ਦੋਸਤੋ ਇਹਦੇ ਉੱਪਰ ਜਿਹੜੇ ਪਿੰਡ, ਇੱਕ ਪਾਸੇ ਇਹ ਪਾਲੀ ਵਾਲਾ ਸੱਜੇ ਪਾਸੇ ਤੇ ਖੱਬੇ ਪਾਸੇ ਲਾਲਪੁਰਾ ਪਿੰਡ ਆ। ਤੇ ਇਹ ਦੋਸਤੋ ਜਿਹੜਾ ਸਫ਼ਰ ਹੈ ਇਹ ਬਹੁਤ ਰੌਚਕ ਰਹਿਣ ਵਾਲਾ ਹੈ ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਜੇ। ਇਹ ਸਫ਼ਰ ਆ ਸੱਤਰ ਕੁ ਕਿਲੋਮੀਟਰ ਦਾ ਤੇ ਆਪਾਂ ਇਹ ਤੁਹਾਡੇ ਨਾਲ ਸਿਰਫ ਸੱਤ ਕੁ ਮਿੰਟ ਦੇ ਵਿੱਚ ਵਿੱਚ ਕਵਰ ਕਰ ਦੇਣਾ ਹੈ। ਇੱਧਰ ਦੇ ਦੋਸਤੋ ਹਾਲੇ ਜ਼ਿਆਦਾਤਰ ਆਪਾਂ ਨੂੰ ਪਿੰਡਾਂ ਬਾਰੇ ਨੌਲੇਜ ਤਾਂ ਨਹੀਂ ਹੈ ਤੇ ਚਲੋ ਤੁਹਾਡੇ ਨਾਲ ਇਹ ਵੀਡੀਓ ਆਪਾਂ ਸਾਰੀ ਸਾਂਝੀ ਕਰਾਂਗੇ ਕਿ ਇਸ ਰੋਡ ਦੇ ਉੱਪਰ ਕਿਹੜੇ-ਕਿਹੜੇ ਰਸਤੇ 'ਚ ਪਿੰਡ ਆਉਂਦੇ ਆ ਤੇ ਉਹ ਤੁਸੀਂ ਦੇਖੋਗੇ। ਬਾਕੀ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਰਾਜਸਥਾਨ ਦੇ ਖੇਤਾਂ ਦਾ ਨਜ਼ਾਰਾ ਹੈ ਉਹ ਬਹੁਤ ਜ਼ਿਆਦਾ ਖੂਬਸੂਰਤ ਹੁੰਦਾ ਹੈ, ਕਿਉਂਕਿ ਸਰ੍ਹੋਂ ਜ਼ਿਆਦਾ ਹੋਣ ਕਰਕੇ ਸਰ੍ਹੋਂ ਦੇ ਅੱਜ ਕੱਲ੍ਹ ਫੁੱਲ ਨਿਕਲੇ ਹੋਏ ਆ ਤੇ ਜਿਹੜੀਆਂ ਕਣਕਾਂ ਨੇ ਉਹ ਵੀ ਹਰਿਆਲੀ ਆਸੇ-ਪਾਸੇ ਫੈਲਾਉਂਦੀਆਂ ਨੇ। ਤੇ ਇਹ ਤੁਸੀਂ ਵੀਡੀਓ ਦੇ ਵਿੱਚ ਦੋਸਤੋ ਦੇਖ ਰਹੇ ਹੋ। ਬਾਕੀ ਇਸ ਏਰੀਏ ਦੇ ਵੀ ਬਹੁਤ ਦੋਸਤ ਮਿੱਤਰ ਆਪਣੇ ਨਾਲ ਜੁੜੇ ਹੋਏ ਆ, ਕਿਉਂਕਿ ਆਪਾਂ ਜ਼ਿਆਦਾਤਰ ਜਿਹੜੀਆਂ ਪਹਿਲਾਂ ਵੀਡੀਓ ਪਾਈਆਂ ਨੇ ਉਹ ਰਾਜਸਥਾਨ ਦੇ ਵੱਖ-ਵੱਖ ਪਿੰਡਾਂ ਦੀਆਂ ਪਾਈਆਂ ਨੇ ਤੇ ਹੌਲੀ-ਹੌਲੀ ਕਰਕੇ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੇ ਰਾਜਸਥਾਨ ਦੇ ਜਿਹੜੇ ਪਿੰਡ ਨੇ ਉਹਨਾਂ ਨੂੰ ਵੱਧ ਤੋਂ ਵੱਧ ਕਵਰ ਕਰੀਏ, ਕਿਉਂਕਿ ਜਿਹੜਾ ਮੋਬਾਈਲ ਅੱਜ ਕੱਲ੍ਹ ਇੱਕ ਇੱਦਾਂ ਦਾ ਮਾਧਿਅਮ ਆ ਕਿ ਜਿਹੜੀ ਜਗ੍ਹਾ 'ਤੇ ਆਪਾਂ ਨਹੀਂ ਪਹੁੰਚ ਸਕਦੇ ਤਾਂ ਆਪਾਂ ਕਿਸੇ ਦੇ ਰਾਹੀਂ ਮੋਬਾਈਲ 'ਤੇ ਉਹ ਚੀਜ਼ ਨੂੰ ਘਰ ਬੈਠੇ ਉਸ ਦਾ ਆਨੰਦ ਮਾਣ ਸਕਦੇ ਹਾਂ। ਜਿਸ ਤਰ੍ਹਾਂ ਤੁਸੀਂ ਆਪਣੀਆਂ ਬਹੁਤ ਸਾਰੀਆਂ ਵੀਡੀਓ ਆ ਉਹਨਾਂ ਨੂੰ ਦੇਖਦੇ ਹੋ, ਪਿਆਰ ਦਿੰਦੇ ਹੋ ਅਤੇ ਤੁਹਾਡੀ ਹਮੇਸ਼ਾ ਫਰਮਾਇਸ਼ ਵੀ ਹੁੰਦੀ ਆ ਕਿ ਇਸ ਪਿੰਡ ਦੀ ਵੀਡੀਓ ਬਣਾਓ, ਇਸ ਪਿੰਡ ਦੀ ਵੀਡੀਓ ਦਿਖਾਓ। ਤਾਂ ਕੋਸ਼ਿਸ਼ ਕਰਾਂਗੇ ਹੌਲੀ ਹੌਲੀ ਕਰਕੇ ਜਿੰਨੇ ਵੱਧ ਤੋਂ ਵੱਧ ਪਿੰਡ ਆ ਉਹ ਵੀ ਤੁਹਾਡੇ ਰੂਬਰੂ ਕਰੀਏ। ਇਹ ਭਗਵਾਨ ਸਰ ਦਾ ਜਿਹੜਾ ਬਿਲਕੁਲ ਰੋਡ ਦੇ ਉੱਪਰ ਗੁਰਦੁਆਰਾ ਸਾਹਿਬ ਆ, ਇਸ ਤੋਂ ਅੱਗੇ ਜਿਹੜਾ ਖੱਬੇ ਪਾਸੇ ਉਹ ਭਗਵਾਨ ਸਰ ਪਿੰਡ ਆਉਂਦਾ ਹੈ ਤੇ ਇੱਥੋਂ ਸ਼ਾਇਦ ਮੰਡੀ ਰਿੜਮਲਸਰ ਨੂੰ ਵੀ ਸੜਕ ਚਲੀ ਜਾਂਦੀ ਆ। ਇਹ ਸੜਕ ਦੇ ਉੱਪਰ ਦੋਸਤੋ ਤੁਸੀਂ ਦੇਖ ਰਹੇ ਹੋ ਇਸ ਪਾਸੇ ਇਹ ਸ਼ਾਇਦ ਕੋਈ ਗੁਰੂ ਚੇਲਾ ਮੰਦਰ ਆ, ਇਹ ਵੀ ਸੜਕ ਦੇ ਉੱਪਰ ਹੀ ਆ ਸੱਜੇ ਪਾਸੇ। ਤੇ ਅੱਗੇ ਦੋਸਤੋ ਇਹ ਮੋਬਾਈਲ ਦੇ ਰਾਹੀਂ ਜਿਹੜੇ ਤੁਹਾਨੂੰ ਵੱਖ-ਵੱਖ ਸੜਕਾਂ ਦੀ ਵੀ ਸੈਰ ਕਰਾਈ ਦੀ ਹੈ, ਇਹਦੇ 'ਚ ਵੀ ਸਾਡਾ ਮੋਟਿਵ ਕੋਸ਼ਿਸ਼ ਇਹੀ ਹੁੰਦੀ ਆ, ਕਿਉਂਕਿ ਆਪਾਂ ਕਈ ਬਹੁਤ ਦੂਰ ਦੂਰ ਏਰੀਆ 'ਚ ਵੀ ਬੈਠੇ ਹੋਏ ਆ, ਜਿਹੜੇ ਆਪਾਂ ਇੰਟਰਨੈਟ 'ਤੇ ਇੱਕ ਦੂਸਰੇ ਦੇ ਨਾਲ ਜੁੜੇ ਆ ਤੇ ਇਹ ਜ਼ਰੂਰੀ ਨਹੀਂ ਹੈ ਕਿ ਹਰੇਕ ਬੰਦਾ ਹਰ ਜਗ੍ਹਾ 'ਤੇ ਪਹੁੰਚ ਸਕੇ, ਪਰ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਮੋਬਾਈਲ ਆ ਉਹ ਸਾਨੂੰ ਉੱਥੋਂ ਉੱਥੋਂ ਤੱਕ ਦੀ ਸੈਰ ਕਰਾ ਸਕਦਾ ਹੈ ਜਿੱਥੋਂ ਤੱਕ ਅਸੀਂ ਜਾ ਵੀ ਨਹੀਂ ਸਕਦੇ ਗੇ। ਅਤੇ ਉਸੇ ਤਰ੍ਹਾਂ ਸਾਡੀ ਵੀ ਇਹੀ ਕੋਸ਼ਿਸ਼ ਆ ਕਿ ਤੁਹਾਨੂੰ ਜਿਹੜੇ ਏਰੀਏ ਦੇ ਵਿੱਚ ਵੀ ਅਸੀਂ ਜਾਂਦੇ ਹਾਂ, ਜੇ ਅਸੀਂ ਤੁਹਾਨੂੰ ਹਰੇਕ ਜਿਹੜਾ ਪਿੰਡ ਆ ਉਹ ਉਹਦੀ ਜਾ ਕੇ ਵੀਡੀਓ ਨਹੀਂ ਬਣਾ ਸਕਦੇ ਤਾਂ ਘੱਟੋ ਘੱਟ ਅਸੀਂ ਤੁਹਾਡੇ ਨਾਲ ਜਿਹੜੇ ਮੇਨ ਰੋਡ ਨੇ ਉਹ ਹੀ ਸਾਂਝੇ ਕਰੀਏ ਕਿ ਆਪਾਂ ਆਸੇ-ਪਾਸੇ ਜਿਹੜਾ ਮਾਹੌਲ ਆ ਉਹ ਦੇਖ ਸਕੀਏ ਕਿ ਉਹਨਾਂ ਪਿੰਡਾਂ ਦਾ ਜਿਹੜਾ ਮਾਹੌਲ ਉਹ ਕਿਸ ਤਰ੍ਹਾਂ ਦਾ ਹੈ।
ਇਹ ਦੋਸਤੋ ਆਪਾਂ ਲਗਭਗ ਜਿਹੜੀਆਂ ਕੈਂਚੀਆਂ ਆਉਂਦੀਆਂ ਨੇ, ਪਦਮਪੁਰ ਕੈਂਚੀਆਂ ਜਿਨ੍ਹਾਂ ਨੂੰ ਕਹਿੰਦੇ ਆ, ਇਹ ਸੂਰਤਗੜ੍ਹ ਤੇ ਗੰਗਾਨਗਰ ਦੇ ਵਿਚਾਲੇ ਆ। ਆਪਾਂ ਉੱਥੇ ਪਹੁੰਚ ਗਏ ਹਾਂ। ਇੱਥੋਂ ਇੱਕ ਪਾਸੇ ਪਦਮਪੁਰ ਨੂੰ ਸੜਕ ਜਾਂਦੀ ਆ ਤੇ ਇੱਕ ਪਾਸੇ ਇੱਧਰ ਗੋਲੂ ਵਾਲਾ ਪੀਲੀਆਂ ਵੰਗਾਂ ਉਸ ਪਾਸੇ ਨੂੰ ਚਲੀ ਜਾਂਦੀ ਆ। ਉਸ ਤੋਂ ਦੋਸਤੋ ਜਦੋਂ ਆਪਾਂ ਅੱਗੇ ਆਉਣੇ ਆ ਤਾਂ ਰੋਡ ਦੇ ਉੱਪਰ ਹੀ ਬਿਲਕੁਲ ਪਿੰਡ ਇਹ ਖੂਨੀ ਚੱਕ ਆ ਤੇ ਅੰਗਰੇਜ਼ ਮੂਵੀ ਦੀ ਕਾਫੀ ਜ਼ਿਆਦਾ ਜਿਹੜੀ ਸ਼ੂਟਿੰਗ ਆ ਇਸ ਪਿੰਡ 'ਚ ਵੀ ਹੋਈ ਆ। ਖੂਨੀ ਚੱਕ ਪਿੰਡ ਦੇ ਵਿੱਚ ਵੀ ਅੰਗਰੇਜ਼ ਮੂਵੀ ਸ਼ੂਟ ਕੀਤੀ ਗਈ ਸੀ। ਤੇ ਦੋਸਤੋ ਇਸ ਤੋਂ ਅੱਗੇ ਜਦੋਂ ਆਪਾਂ ਜਾਵਾਂਗੇ ਖੂਨੀ ਚੱਕ ਤੋਂ ਤਾਂ ਖੱਬੇ ਪਾਸੇ ਜਿਹੜਾ ਪਿੰਡ ਆ ਉਹ ਮਾਂਜੂਵਾਸ ਆਉਂਦਾ ਹੈ। ਇਹ ਜ਼ਿਆਦਾਤਰ ਇਹਦੇ ਉੱਪਰ ਜਿਹੜੇ ਪਿੰਡ ਨੇ ਇਸ ਰੋਡ ਦੇ ਉੱਪਰ ਘੱਟ ਹੀ ਆਉਂਦੇ ਆ ਪਿੰਡ, ਜ਼ਿਆਦਾਤਰ ਜਿਹੜੇ ਦੋਨਾਂ ਪਾਸੇ ਰੋਡ ਤੋਂ ਥੋੜ੍ਹੇ ਥੋੜ੍ਹੇ ਹਟਵੇਂ ਨੇ ਪਿੰਡ, ਪਿੰਡ ਥੋੜ੍ਹੇ ਸਾਈਡ 'ਤੇ ਰਹਿ ਜਾਂਦੇ ਆ, ਕੋਈ ਦੋ ਕਿਲੋਮੀਟਰ ਦੀ ਦੂਰੀ 'ਤੇ ਆ, ਕੋਈ ਤਿੰਨ ਕਿਲੋਮੀਟਰ ਦੀ ਦੂਰੀ 'ਤੇ ਆ। ਤੇ ਦੋਸਤੋ ਤੁਸੀਂ ਇਹ ਸੜਕ ਦੇ ਵਿੱਚ ਇੱਕ ਚੀਜ਼ ਹੋਰ ਵੀ ਨੋਟ ਕੀਤੀ ਹੋਣੀ ਆ ਕਿ ਇਹ ਸੂਰਤਗੜ੍ਹ ਤੋਂ ਲੈ ਕੇ ਗੰਗਾਨਗਰ ਤੱਕ ਬਿਲਕੁਲ ਸਟੇਟ ਸੜਕ ਆ, ਕਿ ਕਿਤੇ ਵੀ ਇਸ ਸੜਕ ਦੇ ਵਿੱਚ ਤੁਹਾਨੂੰ ਵਿੰਗ ਵਲਾਵਾਂ ਦੇਖਣ ਨੂੰ ਨਹੀਂ ਮਿਲੇਗਾ। ਤੇ ਜਿਹੜੇ ਆਸੇ-ਪਾਸੇ ਦਾ ਮਾਹੌਲ ਆ ਉਹ ਤਾਂ ਇਹਨਾਂ ਦਿਨਾਂ ਦੇ ਵਿੱਚ ਬਹੁਤ ਹੀ ਸ਼ਾਨਦਾਰ ਆ। ਤੇ ਦੋਸਤੋ ਤੁਸੀਂ ਅਗਰ ਇਹਨਾਂ ਪਿੰਡਾਂ ਤੋਂ ਬਿਲੋਂਗ ਕਰਦੇ ਹੋ ਤਾਂ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਕਿ ਰਸਤੇ ਦੇ ਵਿੱਚ ਇਸ ਰੋਡ ਦੇ ਉੱਪਰ ਤੁਹਾਡਾ ਕਿਹੜਾ ਪਿੰਡ ਆ, ਤੁਸੀਂ ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ, ਕਿਹੜੇ ਪਿੰਡ ਤੋਂ ਤੁਸੀਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਹੋ, ਵੀਡੀਓ ਦੇਖ ਰਹੇ ਹੋ। ਬਾਕੀ ਤੁਸੀਂ ਹਮੇਸ਼ਾ ਹੀ ਕਮੈਂਟ ਕਰਕੇ ਦੱਸਦੇ ਰਹਿੰਦੇ ਹੋ ਕਿ ਕਿਹੜੇ ਪਿੰਡ ਆ ਇੱਧਰ, ਜਿਹੜੇ ਪਿੰਡ ਜ਼ਿਆਦਾ ਜਿੱਥੇ ਪੁਰਾਣਾ ਮਾਹੌਲ ਆ ਦੇਖਣ ਯੋਗ ਆ, ਤੇ ਆਪਾਂ ਉਹਨਾਂ ਪਿੰਡਾਂ ਨੂੰ ਤੁਹਾਡੇ ਸਹਿਯੋਗ ਦੇ ਨਾਲ ਹੀ ਕਵਰ ਕਰਨਾ ਹੈ, ਕਿਉਂਕਿ ਤੁਸੀਂ ਨਾਲ ਹੋਵੋਗੇ ਤਾਂ ਆਪਾਂ ਉਹਨਾਂ ਪਿੰਡਾਂ ਦੇ ਵਿੱਚ ਬਹੁਤ ਕੁਝ ਵੇਖ ਸਕਾਂਗੇ, ਉਹਨਾਂ ਪਿੰਡਾਂ ਦਾ ਇਤਿਹਾਸ ਹੋਰ ਵੀ ਲੋਕਾਂ ਦੇ ਨਾਲ ਸਾਂਝਾ ਕਰ ਸਕਾਂਗੇ। ਇਹ ਸਾਰਾ ਕੁਝ ਸੰਭਵ ਆ ਦੋਸਤੋ ਤੁਹਾਡੇ ਸਹਿਯੋਗ ਦੇ ਨਾਲ। ਤੇ ਇਹ ਸ਼ਾਇਦ ਜਿਹੜਾ ਅੱਗੇ ਪੁਲ ਆਉਂਦਾ ਹੈ, ਇਹ ਸ਼ਾਇਦ ਗੰਗ ਨਾਲ ਨਹਿਰ ਆ, ਇੱਥੋਂ ਜਿਹੜੀ ਕ੍ਰੋਸ ਕਰਦੀ ਆ, ਉਸ ਨਹਿਰ ਦਾ ਪੁਲ ਆ ਮੇਰੇ ਹਿਸਾਬ ਦੇ ਨਾਲ। ਇਸ ਤੋਂ ਇਲਾਵਾ ਦੋਸਤੋ ਆਪਾਂ ਹੁਣ ਬਿਲਕੁਲ ਜਿਹੜਾ ਉਹ ਗੰਗਾਨਗਰ ਸ਼ਹਿਰ ਦੇ ਨਜ਼ਦੀਕ ਪਹੁੰਚ ਚੁੱਕੇ ਹਾਂ। ਇਹ ਰੋਡ ਦੇ ਉੱਪਰ ਹੀ ਬਿਲਕੁਲ ਜਿਹੜਾ ਅੱਗੇ ਗਣੇਸ਼ਗੜ੍ਹ ਪਿੰਡ ਆਉਂਦਾ, ਗਣੇਸ਼ਗੜ੍ਹ ਤੋਂ ਅੱਗੇ ਜਿਹੜਾ ਲਾਸਟ ਪਿੰਡ ਆ ਉਹ ਸ਼ਾਇਦ ਨੇਤੇ ਵਾਲਾ ਪਿੰਡ ਆ, ਉਹ ਸੜਕ ਦੇ ਉੱਪਰ ਆਉਂਦਾ ਹੈ। ਇਹ ਸਾਹਮਣੇ ਦੋਸਤੋ ਇਸ ਦੇ ਉੱਪਰ ਟੋਲ ਪਲਾਜ਼ਾ ਸੀ ਤੇ ਇਹ ਖੱਬੇ ਪਾਸੇ ਜਿਹੜੀ ਤੁਹਾਨੂੰ ਇਮਾਰਤ ਨਜ਼ਰ ਆ ਰਹੀ ਆ, ਇਹ ਬਿਰਲਾ ਗਰੁੱਪ ਦਾ ਜਿਹੜਾ ਬਹੁਤ ਵੱਡਾ ਸਕੂਲ ਆ ਉਹ ਬਣਿਆ ਹੋਇਆ ਹੈ, ਰੋਡ ਦੇ ਉੱਪਰ ਹੀ ਹੈ ਖੱਬੇ ਪਾਸੇ, ਜਦੋਂ ਆਪਾਂ ਸੂਰਤਗੜ੍ਹ ਤੋਂ ਗੰਗਾਨਗਰ ਵਾਲੇ ਪਾਸੇ ਨੂੰ ਆਉਣੇ ਆ।
ਤੇ ਦੋਸਤੋ, ਅੱਗੇ ਜਿਹੜਾ ਇਹ ਸਾਹਮਣੇ ਪਿੰਡ ਆ, ਇਹ ਨੇਤੇ ਵਾਲਾ ਪਿੰਡ ਆ, ਬਿਲਕੁਲ ਸੜਕ ਦੇ ਉੱਪਰ ਹੀ ਆ ਸੱਜੇ ਪਾਸੇ। ਤੇ ਇੱਥੋਂ ਹੁਣ ਥੋੜਾ ਜਿਹਾ ਅੱਗੇ ਜਾ ਕੇ ਆਪਾਂ ਬਾਈਪਾਸ ਅੱਗੇ ਹਬੋਰ ਵੱਲ ਨੂੰ ਚਲੇ ਜਾਂਦੇ ਆ। ਤੇ ਜਿਹੜੀ ਇਹ ਖੱਬੇ ਪਾਸੇ ਅੰਦਰ ਸੜਕ ਜਾ ਰਹੀ ਆ, ਇਹ ਦੋਸਤੋ ਗੰਗਾਨਗਰ ਸ਼ਹਿਰ ਦੇ ਅੰਦਰ ਚਲੀ ਜਾਂਦੀ ਆ। ਆਪਾਂ ਹੁਣ ਸਿੱਧਾ ਬਾਈਪਾਸ, ਕਿਉਂਕਿ ਆਪਾਂ ਅੱਗੇ ਬਾਹਰੋਂ ਬਾਹਰ ਹਬੋਰ ਨੂੰ ਜਾਣਾ ਹੈ। ਦੋਸਤੋ, ਇਹ ਤੁਹਾਡੇ ਨਾਲ ਸੂਰਤਗੜ੍ਹ ਤੋਂ ਲੈ ਕੇ ਗੰਗਾਨਗਰ ਤੱਕ ਦਾ ਜਿਹੜਾ ਉਹ ਸਫ਼ਰ ਸਾਂਝਾ ਕੀਤਾ ਹੈ, ਤੇ ਤੁਸੀਂ ਵੀਡੀਓ ਨੂੰ ਆਪਣੇ ਦੋਸਤਾਂ ਦੇ ਨਾਲ ਸਾਂਝਾ ਵੀ ਕਰਨਾ ਹੈ, ਕਿਉਂਕਿ ਤੁਹਾਡੇ ਦੋਸਤ ਵੀ ਇਸ ਸਫ਼ਰ ਦਾ ਜਿਹੜਾ ਆਨੰਦ ਉਹ ਮਾਣ ਸਕਣ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਕਿ ਤੁਸੀਂ ਆਪਣੀ ਵੀਡੀਓ ਕਿੱਥੋਂ ਦੇਖ ਰਹੇ ਹੋ, ਆਪਣੇ ਚੈਨਲ ਦੇ ਨਾਲ ਕਿੱਥੋਂ ਜੁੜੇ ਹੋ। ਬਹੁਤ ਬਹੁਤ ਧੰਨਵਾਦ ਦੋਸਤੋ ਇਹ ਵੀਡੀਓ ਨੂੰ ਦੇਖਣ ਵਾਸਤੇ।